ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ।
तो चलिए शुरू करते हैं।
ਗੇਜੋ ਬੇੜੇ ਵਾਲੀ ਐ, ਚਿੱਤ ਨੂੰ ਟਿਕਾਣੇ ਰੱਖ, ਤੇਰਾ ਹੀ ਆ ਮੈਂ, ਫਿਕਰ ਨਾ ਕਰ। ਟੋਰਾਂਟੋ ਚੋਂ ਖਿੱਚ ਕੇ ਲੈ ਆਊਂ। ਦੇਖ ਕੀ ਬਣਦਾ।
ਕਿਉਂ ਗੇਜੋ ਦੇ ਘਰੇ ਕਲੇਸ਼ ਪਵਾਉਣਾ? ਤੂੰ ਆਪਣੇ ਦੰਦ ਲਵਾ ਲਏ, ਅਗਲਿਆਂ ਨੇ ਤੋੜਨੇ ਵੀ ਏ। ਇੰਨੇ ਗੇਜੋ ਦੇ ਘਰਦਿਆਂ ਤੋਂ ਲੱਤਾਂ ਖਾਣੀਆਂ।
ਨੀ ਮੈਂ ਖਾ ਲਿਆ ਕਰੂੰ।
ਅੰਕਲ ਜੀ, ਜਿਹੜੀ ਪਿੱਛੇ ਬੈਲਟ ਟੰਗੀ ਆ, ਉਸ ਨਾਲ ਸਾਡਾ ਗਲਾ ਘੁੱਟ ਦੇ।
ਨੀ ਮੈਂ ਮਨਾ ਲਿਆ ਕਰੂੰ, ਨੀ ਗਲ ਲਾ ਲਿਆ ਕਰੂੰ।
ਅੰਕਲ ਜੀ, ਇਦਾਂ ਦੀ ਵੀਡੀਓ ਨਾ ਪਾਇਆ ਕਰੋ, ਸਾਡੀ ਤਾਂ ਅੱਗੇ ਦਵਾਈ ਚੱਲਦੀ ਆ।
ਓਏ ਅੱਖ ਨੀਵੀਂ ਕਰ ਥਾਣੇਦਾਰਾ।
ਜੇ ਅੱਖ ਨੀਵੀਂ ਕਰ ਲਈ, ਤੈਨੂੰ ਕਿਵੇਂ ਦੇਖਾਂਗੇ? ਪਰਨਾ ਬੰਨ੍ਹ ਕੇ ਗੱਲ ਕਰ ਓਏ ਸਰਦਾਰਾ, ਕੀ ਗੱਲ ਹੋਈ ਆ? ਥਾਣੇਦਾਰ ਛੱਤ ਨਾਲ ਚਿੰਬੜਿਆ।
ਓਏ ਗਲੀ 'ਚ ਡਿੱਗਿਆ ਰੁਮਾਲ ਨਹੀਂ, ਇਹ ਮੇਰੇ ਘਰ ਵਾਲੀ ਹੈ।
ਲੋਕਾਂ ਦੇ ਜਵਾਕ ਵਿਗੜਦੇ ਆ, ਇੱਥੇ ਬੁੜਾ ਹੀ ਵਿਗੜਿਆ ਫਿਰਦਾ। ਥਾਣੇਦਾਰ ਪੱਖੇ ਤੇ ਬੈਠਾ। ਬਾਬਾ ਜੀ, ਤੁਸੀਂ ਕਿਉਂ ਗੁੱਗੂ ਗਿੱਲ ਦੀ ਰੋਟੀ ਖੋਹਣੀ ਆ? ਚੱਕ ਕੇ ਰੱਖ ਕੰਮ ਤੂੰ, ਗਾਲਾਂ ਦਾ ਕੀ ਏ, ਇਹ ਤਾਂ ਪੈਂਦੀਆਂ ਰਹਿੰਦੀਆਂ ਏ, ਕਿਉਂਕਿ ਤੁਸੀਂ ਬੇਸ਼ਰਮ ਹੋ। ਭੈਣੇ, ਖੜ ਕੇ ਦੱਸ ਗੱਲ ਕੀ ਹੋਈ? ਸਾਨੂੰ ਵੀਡੀਓ ਦੇਖ ਕੇ ਸ਼ਰਮ ਆਉਣ ਲੱਗ ਪਈ, ਪਰ ਤੈਨੂੰ ਨਹੀਂ ਆਉਂਦੀ। ਜਲੂਸ ਕਢਾਉਣ ਲਈ ਵੀ ਵੱਡੇ ਹੌਸਲੇ ਦੀ ਜ਼ਰੂਰਤ ਪੈਂਦੀ ਏ। ਜੇ ਕਿਸੇ ਨੂੰ ਚੰਗਾ ਨਹੀਂ ਲਿਖ ਸਕਦੇ ਤਾਂ ਘੱਟੋ ਘੱਟ ਗਾਲਾਂ ਜ਼ਰੂਰ ਕੱਢਿਆ ਕਰੋ। ਜਿਸ ਹਿਸਾਬ ਨਾਲ ਤੁਸੀਂ ਬਾਰ-ਬਾਰ ਜੀਭ ਕੱਢਦੇ ਹੋ ਨਾ, ਪਰ ਸਾਡੀ ਮੰਮੀ ਜ਼ਰੂਰ ਕਹਿੰਦੀ ਹੁੰਦੀ ਸੀ ਕਿ ਜੀਭ ਨਹੀਂ ਬਾਹਰ ਕੱਢੀਦੇ, ਨਹੀਂ ਤਾਂ ਦੰਦ ਵਿੰਗੇ ਉੱਗ ਆਉਂਦੇ ਆ।
ਅੱਜ ਤੋਂ ਆਪਾਂ ਦੋ ਜਿਸਮ ਇੱਕ ਜਾਨ, ਮੈਂ ਤੇਰੀ ਤੂੰ ਮੇਰਾ।
ਬਾਲ ਤਾਂ ਹਿੱਕ ਤੇ ਦੀ ਵਾ। ਦੋ ਕਿਸ਼ਤਾਂ ਰਹਿ ਗਈਆਂ, ਬਸ ਫੋਨ ਹੀ ਵੇਚ ਦੇਣਾ। ਬਾਬਾ, ਗੱਡੀ ਦਾ ਸਟੀਅਰਿੰਗ ਸਾਨੂੰ ਫੜਾ, ਤੇਰੇ ਵੱਸ ਦੀ ਗੱਲ ਨਹੀਂ। ਇੱਕ ਤਾਂ ਠੰਡ ਆ ਗਈ, ਉਤੋਂ ਇਹ ਨਹੀਂ ਜੀਣ ਦਿੰਦੇ।
ਵੇ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ, ਕਫ ਤਾਈ ਲਈ ਦੇ ਚੜਾ।
ਬੋਲਣ ਨੂੰ ਤਾਂ ਤੈਨੂੰ ਬਹੁਤ ਕੁਝ ਬੋਲਦੀ ਆ, ਪਰ ਘਰਦਿਆਂ ਨੇ ਜ਼ਮਾਨਤ ਨਹੀਂ ਕਰਾਉਣੀ। ਬਸ ਸਮਝ ਗਏ, ਜੇ ਬੋਲੇ ਤਾਂ ਪਰਚਾ ਹੋ ਜੂ।
ਕੜੇ ਵੱਲੋਂ ਮੈਂ ਮਾਫੀ ਮੰਗਦਾ ਹਾਂ।
ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ ਲਾਈ ਹੋਏ ਆ ਗੁਰੂ ਸਾਹਿਬ ਮੋਢੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ,
ਕਹਿੰਦੀ ਇਹ ਤਾਂ ਬਾਬਾ ਹੀ ਆ।
ਜੈ ਸ਼੍ਰੀ ਭੋਲੇ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਜੈ ਬਾਬਾ।
ਠੰਡ ਵਰਤਾਉਣ ਨੂੰ ਬਾਬਾ ਏਸੀ ਲੈ ਕੇ ਆਇਆ ਨਾਲ। ਬਾਬਾ ਵੀ ਸੋਚੀ ਪਾਇਆ ਇਹਨਾਂ ਨੇ। ਵੇਖੀ ਕਿਤੇ ਨਛੱਤਰ ਗਿੱਲ ਦੇ ਦਰਸ਼ਨ ਨਾ ਹੋ ਜਾਣ।
ਉਹ ਸਾਡੇ ਚੱਲਣ ਲਾਏ ਨੇ ਕੀ ਚਲਾਉਣਗੇ ਮਿੱਤਰਾਂ ਨੂੰ।
ਫੋਨ ਖੋਹਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਬਾਪੂ ਦਾ ਫੋਨ ਖੋਹਿਆ ਜਾਵੇ, ਤੁਹਾਡੀ ਬਹੁਤ ਜ਼ਿਆਦਾ ਮਿਹਰਬਾਨੀ ਹੋਊਗੀ। ਹਟੀ ਨਾ ਜਿੰਨਾ ਚਿਰ ਤੇਰੇ ਪੋਤੇ ਤੇਰੀ ਛਾਤੀ 'ਚ ਤੇਜ਼ਾਬ ਨਹੀਂ ਪਾਉਂਦੇ।
ਉਹ ਪੇਟੀ ਬਣ ਕੇ ਲੰਕਾ ਸਾਡੀ ਢਾਉਣ ਨੂੰ ਫਿਰਦੇ ਨੇ।
ਹਟੀ ਨਾ ਤੂੰ ਓਨਾ ਟਾਈਮ ਜਿੰਨਾ ਟਾਈਮ ਤੱਕ ਤੇਰੀ ਘਰ ਵਾਲੀ ਦੀ ਫੋਟੋ ਕਿੱਲੀ ਤੇ ਨਹੀਂ ਟੰਗੀ ਜਾਂਦੀ।
ਤੇਰਾ ਰੰਗ ਨਾ ਕਾਲਾ ਕਾਤੇ ਆ? ਉਹ ਪਤਾ ਮੇਰੇ ਮਾਪਿਆਂ ਨੇ ਨਾ ਮੈਨੂੰ ਦੀਵਾ ਲੈ ਕੇ ਲੱਭਿਆ ਸੀਗਾ, ਤਾਂ ਥੋੜਾ ਜਿਹਾ ਸੇਕ ਲੱਗ ਗਿਆ, ਤਾਂ ਮੇਰਾ ਰੰਗ ਕਾਲਾ ਆ।
ਤੈਨੂੰ ਥੋੜਾ ਸੇਕ ਨਹੀਂ ਲੱਗਿਆ, ਮੈਨੂੰ ਲੱਗਦਾ ਤੈਨੂੰ ਤੰਦੂਰ ਵਿੱਚੋਂ ਹੀ ਕੱਢਿਆ। ਹੈੱਡਫੋਨ ਤਾਂ ਏਦਾਂ ਚਮਕ ਰਿਹਾ ਜਿਵੇਂ ਹਨੇਰੇ ਵਿੱਚ ਦੀਵਾ ਰੱਖਿਆ ਹੋਵੇ। ਬਾਈ ਆਪਦੀ ਬੈਲਟ ਨਾਲ ਸਾਡਾ ਪਿੰਡਾ ਕੁੱਟੀ। ਐਨੇ ਬੰਦੇ ਤਾਂ ਕਰੋਨਾ ਵਿੱਚ ਨਹੀਂ ਮਰੇ ਜਿੰਨੇ ਤੇਰੀ ਵੀਡੀਓ ਦੇਖ ਕੇ ਮਰ ਜਾਣੇ। ਵੀਰ ਜੀ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਲੱਖ ਲੱਖ ਲਾਹਨਤਾਂ ਆਹ ਕੁਝ ਦੇਖਣ ਵਾਸਤੇ। ਆਪਦੇ ਪੈਰਾਂ 'ਚ ਚੱਪਲ ਲਾ ਕੇ ਮੇਰੇ ਸਿਰ 'ਚ ਮਾਰ। ਬਾਈ ਨੱਚ ਕੇ ਵਿਚੋਲੇ ਦਾ ਨੰਬਰ ਸੈਂਡ ਕਰੀ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।